ਬਟਾਲਾ ਦੇ ਪਿੰਡ ਭੁੰਦਰਾ ਨਜ਼ਦੀਕ ਰੇਲਵੇ ਟਰੈਕ ਤੇ ਟ੍ਰੇਨ ਥੱਲੇ ਆ ਕੇ ਇੱਕ ਅਣਪਛਾਤੇ 26 ਸਾਲਾ ਨੌਜਵਾਨ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦਿੰਦੇ ਹੋਏ ਰੇਲਵੇ ਪੁਲਿਸ ਬਟਾਲਾ ਦੇ ਏਐਸਆਈ ਸਤਪਾਲ ਨੇ ਦੱਸਿਆ ਕਿ ਇਤਲਾਹ ਮਿਲੀ ਸੀ ਕਿ ਪਿੰਡ ਪੁੰਦਰਾ ਨਜ਼ਦੀਕ ਰੇਲਵੇ ਟਰੈਕ ਤੇ ਟ੍ਰੇਨ ਥੱਲੇ ਆ ਕੇ ਇੱਕ ਨੌਜਵਾਨ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚ ਕੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜਿਆ ਗਿਆ। ਮ੍ਰਿਤਕ ਦੀ ਉਮਰ 26 ਸਾਲ ਦੇ ਕਰੀਬ ਲੱਗ ਰਹੀ ਹੈ ਤੇ ਮ੍ਰਿਤਕ ਦੀ ਪਛਾਣ ਨਹੀਂ ਹੋ ਪਾਈ। ਮ੍ਰਿਤਕ ਦੀ ਬਾਂਹ ਤੇ ਐਸਪੀ ਸਮੇਤ 786 ਲਿਖਿਆ ਹੋਇਆ ਹੈ। ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਮ੍ਰਿਤਕ ਦੀ ਪਹਿਚਾਣ ਕਰਵਾਈ ਜਾ ਰਹੀ ਹੈ।
ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਆਪਣੇ ਏਐਸਆਈ ਸੁਖਵਿੰਦਰ ਸਿੰਘ ਜੀ, ਚੌਕੀ ਇੰਚਾਰਜ ਜੀਆਰਪੀ ਬਟਾਲਾ, ਮੈਂ ਏਐਸਆਈ ਚੌਕੀ ਜੀਆਰਪੀ ਬਟਾਲਾ। ਸਾਨੂੰ ਸਟੇਸ਼ਨ ਮਾਸਟਰ ਬਟਾਲਾ ਵੱਲੋਂ ਸੂਚਨਾ ਮਿਲੀ ਹੈ ਕਿ ਕਿਲੋਮੀਟਰ ਨੰਬਰ 40 ਦਾ 78 ਬਿਟਵੀਨ ਰੇਲਵੇ ਸਟੇਸ਼ਨ ਬਟਾਲਾ ਸੀਨਾ ਸ਼ਮਸ਼ਾਨ ਘਾਟ 15 ਲਾਗੇ ਇੱਕ ਵਿਅਕਤੀ ਜਿਹੜਾ ਗੱਡੀ ਥੱਲੇ ਆ ਗਿਆ ਤੇ ਉਹਦੀ ਡੈਥ ਹੋ ਗਈ ਹੈ। ਤੋ ਅਸੀਂ ਇੰਚਾਰਜ ਸਾਹਿਬ ਦੇ ਨਾਲ ਉੱਥੇ ਗਏ ਹਾਂ ਮੌਕਾ ਤੇ। ਪਾਇਆ ਕਿ ਉਹ ਇੱਕ ਨੌਜਵਾਨ ਮੁੰਡਾ ਹੈ, 26-27 ਸਾਲ ਉਹਦੀ ਉਮਰ ਹੈ। ਤੇ ਉੱਥੇ ਜਾ ਕੇ ਅਸੀਂ 174 ਦੀ ਕਾਰਵਾਈ ਕੀਤੀ ਹੈ। ਮੌਕੇ ਤੇ ਉਹਦੀ ਸ਼ਨਾਖਤ ਨਹੀਂ ਹੋ ਸਕੀ ਤੇ ਸ਼ਨਾਖਤ ਲਈ ਅਸੀਂ ਜਿਹੜੀ ਹੈ ਡੈੱਡ ਬੋਡੀ ਮੋਰਚਰੀ ਸਿਵਲ ਹਸਪਤਾਲ ਬਟਾਲਾ 'ਚ ਰਖਵਾ ਦਿੱਤੀ ਹੈ ਤੇ ਸ਼ਨਾਖਤ ਲਈ ਜਿਹੜੇ ਆ ਉਹ ਉਪਰਾਲੇ ਕਰ ਰਹੇ ਆ ਸਰ।